ਵੀਵਰਸ, ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ। ਅੱਜ ਮੈਂ ਤੁਹਾਡੇ ਵਾਸਤੇ ਸੂਟ ਲੈ ਕੇ ਆਇਆ, allover ਸੂਟ ਨੇ ਸਾਰੇ। 5 ਮੀਟਰ ਸੂਟ ਮਿਲੂਗਾ, ਆਲ ਓਵਰ 5 ਮੀਟਰ ਸੂਟ, ਸਾਰੇ ਬ੍ਰਾਂਡਡ ਸੂਟ ਨੇ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖ ਲਓ। ਵੀਡੀਓ ਨਾਲ ਨਾਲ ਸ਼ੇਅਰ ਕਰੀ ਜਾਓ। ਜਿਹੜਾ ਸਕਰੀਨਸ਼ਾਟ ਨਾ ਜਿੰਨੀ ਛੇਤੀ ਭੇਜੋਗੇ, ਉਨੀ ਛੇਤੀ ਤੁਹਾਡੇ ਘਰੇ ਸੂਟ ਪਹੁੰਚ ਜਾਊਗਾ। ਔਰ ਜਿਹੜੇ ਮੇਰੇ ਕਸਟਮਰ ਮੇਰੇ ਚੈਨਲ ਦੇਖ ਰਹੇ ਨੇ, ਜਿਹਨੇ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਦਾ ਪਹਿਲਾ ਆਰਟੀਕਲ ਦੇਖੋ, ਪਿਓਰ ਰਿਓਨ ਕੱਪੜਾ ਜੀ, BLM brand ਦਾ ਪੀਸ ਹੈ, ਡਿਜੀਟਲ ਪ੍ਰਿੰਟ ਹੈ। ਸੂਟ ਤੁਹਾਨੂੰ ਪਊਗਾ, ਇੱਕ ਸੂਟ ਲਓਗੇ 600 ਰੁਪਏ ਦਾ ਤੇ ਦੋ ਸੂਟ ਲਓਗੇ 1100 ਰੁਪਏ ਦੇ। ਕੋਈ 700 ਨਹੀਂ, ਕੋਈ 800 ਨਹੀਂ, ਕੋਈ 900 ਨਹੀਂ। ਆ ਲਓ ਜੀ, ਪੀਸ ਦੇਖੋ ਜਰਾ, ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ ਨੇ, ਖੂਬਸੂਰਤ ਪੀਸ ਨੇ ਸਾਰੇ, ਇੱਕ ਤੋਂ ਇੱਕ ਡਿਜ਼ਾਈਨ ਵਧੀਆ ਮਿਲੂਗਾ ਤੁਹਾਨੂੰ। ਰੇਂਜ ਰਹੂਗੀ ਸਿਰਫ ਇੱਕ ਸੂਟ 600 ਦਾ ਤੇ ਦੋ ਸੂਟ ਮਿਲਣਗੇ ਤੁਹਾਨੂੰ 1100 ਰੁਪਏ ਦੇ। ਤੁਹਾਨੂੰ ਪਤਾ ਕੋਰੀਅਰ ਆਲ ਓਵਰ ਇੰਡੀਆ ਮੇਰਾ ਕੋਰੀਅਰ ਫ੍ਰੀ ਰਹੂਗਾ, ਕੋਈ ਐਕਸਟਰਾ ਚਾਰਜੇਸ ਨਹੀਂ ਲੱਗੂਗਾ ਤੁਹਾਨੂੰ। ਆ ਲਓ ਪੀਸ ਦੇਖੋ, ਤੁਹਾਨੂੰ ਮੈਂ ਖੋਲ੍ਹ ਕੇ ਦਿਖਾਉਣਾ। ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ ਹੈ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰਾ ਤੁਹਾਡੀ ਸਕਰੀਨ ਦੇ ਉੱਪਰ। ਪੰਜ ਕਲਰ ਦਾ ਸੈੱਟ ਆਇਆ, ਪੰਜੇ ਕਲਰ ਤੁਹਾਨੂੰ ਮੈਂ ਦਿਖਾਊਂਗਾ। ਖੂਬਸੂਰਤ ਪੀਸ ਨੇ ਸਾਰੇ ਦੇ ਸਾਰੇ। ਲਓ ਜੀ, ਡਿਜ਼ਾਈਨ ਦੇਖੋ ਜਰਾ, ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ, ਸਟ੍ਰਾਈਪ ਵਿੱਚ ਪ੍ਰਿੰਟ ਹੈਗਾ, ਮਲਟੀ ਸ਼ੇਡ ਪ੍ਰਿੰਟ ਹੈਗਾ। ਤੁਸੀਂ ਰੰਗ ਨਹੀਂ ਗਿਣਤੀ ਕਰ ਸਕਦੇ ਕਿੰਨੇ ਰੰਗ ਪਾਏ ਹੋਏ ਇਹਦੇ ਵਿੱਚ। ਆ ਲਓ ਜੀ, ਪੰਜਵਾਂ ਰੰਗ ਵੀ ਆ ਗਿਆ ਤੁਹਾਡੇ ਕੋਲੇ। ਕਲਰ ਦੇਖੋ ਕਿੱਡੇ ਸ਼ਾਨਦਾਰ ਰੰਗ ਨੇ ਜੀ, ਬਹੁਤ ਵਧੀਆ ਵਧੀਆ ਗ੍ਰੇ ਕਲਰ, ਸਕਾਈ ਕਲਰ, ਬਹੁਤ ਸ਼ਾਨਦਾਰ ਪੀਸ ਨੇ। ਰੇਟ ਰਹੂਗਾ 600 ਰੁਪਏ ਦਾ ਇੱਕ ਸੂਟ ਜੀ, ਦੋ ਸੂਟ 1100 ਰੁਪਏ ਦੇ। ਆ ਲਓ ਜੀ, ਪਿਓਰ ਕੈਮਰਿਕ ਆ ਗਈ ਜੀ। ਬਿਲਕੁਲ ਕਸਟਮਰ ਕਹਿੰਦੇ ਭਈਆ ਬਰੀਕ ਬਰੀਕ ਪ੍ਰਿੰਟ ਚਾਹੀਦਾ ਸਾਨੂੰ। ਆ ਲਓ ਜੀ, ਬਰੀਕ ਪ੍ਰਿੰਟ ਆ ਗਏ ਜੀ ਸਾਰੇ ਦੇ ਸਾਰੇ। ਕਲਰ ਦੇਖੋ ਕਿੱਡਾ ਸ਼ਾਨਦਾਰ ਹੈ, ਕਾਫੀ ਸ਼ੇਡ ਦਾ ਪੀਸ ਹੈ ਜੀ। ਕਲਰ ਤੁਹਾਨੂੰ ਮੈਂ ਸਾਰੇ ਦੱਸੀ ਜਾਊਂਗਾ। ਆ ਲਓ ਜੀ, ਬੋਟਲ ਗ੍ਰੀਨ ਸ਼ੇਡ ਹੈ, ਡਿਜੀਟਲ ਪ੍ਰਿੰਟ ਹੈ, ਸਾਰੀ ਸਾਰੀ ਪਿਓਰ ਕੈਮਰਿਕ COTTON ਹੈ ਜੀ। ਪੀਸ ਦੇਖੋ ਜਰਾ, ਕਿਆ ਬਾਤ ਹੈ। ਔਰ ਲਾਜਵਾਬ ਪ੍ਰਿੰਟਿੰਗ, ਬ੍ਰਾਂਡ ਨਾਲ ਲੱਗਿਆ ਹੋਇਆ ਜੀ, BLM brand ਦੀ ਪਿਓਰ ਕੈਮਰਿਕ COTTON ਹੈ। ਇੱਕ ਸੂਟ ਮਿਲੂਗਾ ਜੀ ਤੁਹਾਨੂੰ 600 ਰੁਪਏ ਦਾ ਤੇ ਦੋ ਸੂਟ ਮਿਲਣਗੇ 1100 ਰੁਪਏ ਦੇ। ਆਲ ਓਵਰ ਇੰਡੀਆ ਕੋਰੀਅਰ ਰਹੂਗਾ ਫ੍ਰੀ। ਪਿਓਰ ਕੈਮਰਿਕ COTTON ਹੈ, ਡਿਜੀਟਲ ਪ੍ਰਿੰਟ ਹੈ, ਖੂਬਸੂਰਤ ਪੀਸ ਹੈ। ਬਸ ਲੇਟ ਨਹੀਂ ਕਰਨਾ, ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਆਹ ਕਲਰ ਦੇਖੋ ਜੀ, ਕਿੰਨਾ ਸ਼ਾਨਦਾਰ ਪੀਕੌਕ ਸ਼ੇਡ ਆ ਗਿਆ ਜੀ। ਕਲਰ ਸਾਰੇ ਦੇ ਸਾਰੇ ਹੀ ਲਾਜਵਾਬ, ਬਹੁਤ ਵਧੀਆ ਵਧੀਆ ਰੰਗ ਦੇ ਰਿਹਾ ਤੁਹਾਨੂੰ ਸੂਟ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਅੱਜ ਕਸਟਮਰ ਮੇਰਾ ਖਿਆਲ ਆ ਵੀ ਇੱਕ ਇੱਕ ਕਸਟਮਰ ਚਾਰ ਚਾਰ ਸੂਟ ਜ਼ਰੂਰ ਲਊਗਾ, ਇੰਨੀ ਮੇਰੀ ਗਾਰੰਟੀ ਆ। ਆ ਲਓ ਜੀ, ਨਿਓਨ ਸ਼ੇਡ ਆ ਗਿਆ ਜੀ, ਇਹਦੇ ਤੇ 6 ਰੰਗ ਆਏ ਨੇ, 6 ਦੇ 6 ਹੀ ਕਲਰ ਤੁਹਾਨੂੰ ਮੈਂ ਖੋਲ੍ਹ ਕੇ ਦਿਖਾ ਰਿਹਾ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਬਹੁਤ ਵਧੀਆ ਪੀਸ ਹੈ ਜੀ। ਆ ਲਓ ਜੀ, ਆ ਗਿਆ ਸਾਰੇ ਰੰਗਾਂ ਦਾ ਰਾਜਾ, Black colour, pure cambric cotton ਜੀ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਜੀ। ਦੇਖੋ, ਨੈਕਸਟ ਡਿਜ਼ਾਈਨ ਦੇਖੋ, ਪਿਓਰ ਕੈਮਰਿਕ ਕਾਟਨ ਹੈ, ਡਿਜੀਟਲ ਪ੍ਰਿੰਟ ਹੈ, ਬਾਟਲ ਗ੍ਰੀਨ ਸ਼ੇਡ ਹੈ। ਪੀਸ ਬਹੁਤ ਸ਼ਾਨਦਾਰ ਪੀਸ ਹੈ। ਲਓ ਜੀ, ਇੱਕ ਇਹਦੇ ਚ ਆ ਗਿਆ ਜੀ ਫਰੋਜ਼ੀ ਰੰਗ। ਜਿਹੜਾ ਕੰਨੀ ਦੇ ਉੱਪਰ ਰੰਗ ਲੱਗਿਆ ਹੋਇਆ ਨਾ, ਇਹ ਰੰਗ ਤੁਹਾਨੂੰ ਮਿਲੂਗਾ ਜੀ। ਕਲਰ ਦੇਖੋ ਕਿੱਡਾ ਸ਼ਾਨਦਾਰ ਕਲਰ ਹੈ। ਪੀਸ ਇੱਕ ਤੋਂ ਇੱਕ ਵਧੀਆ ਦਊਂਗਾ। ਕਲਰ ਇਹਦੇ 'ਚ ਵੀ ਤੁਹਾਨੂੰ ਪੰਜ ਮਿਲਣਗੇ ਜੀ। ਪਿਓਰ ਕੈਮਰਿਕ ਕਾਟਨ, ਗਰਮੀਆਂ ਦੇ ਤੋਹਫੇ ਨੇ। ਆ ਲਓ ਜੀ, ਪੀਸ ਦੇਖੋ, ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਨੇ। ਪ੍ਰਿੰਟਿੰਗ ਵੀ ਲਾਜਵਾਬ ਪ੍ਰਿੰਟਿੰਗ ਹੈ, ਡਿਜੀਟਲ ਪ੍ਰਿੰਟ ਹੈ, ਪਿਓਰ ਕੈਮਰਿਕ ਕਾਟਨ ਹੈ। ਰੇਟ ਰਹੂਗਾ ਉਹੀ ਜੀ ਜਿਹੜਾ ਤੁਹਾਨੂੰ ਮੈਂ ਦੱਸਿਆ, 600 ਰੁਪਏ ਦਾ ਇੱਕ ਸੂਟ ਜੀ ਤੇ ਦੋ ਸੂਟ ਮਿਲਣਗੇ 1100 ਰੁਪਏ ਦੇ ਜੀ। ਆ ਲਓ ਜੀ, ਚੌਥਾ ਰੰਗ ਦੇਖੋ ਕਿੱਡਾ ਸ਼ਾਨਦਾਰ ਕਲਰ ਆ ਗਿਆ। ਪੀਸ ਦੇਖੋ, ਰੈਡਿਸ਼ ਮੈਰੂਨ ਜਿਹਾ ਰੰਗ ਆ, ਬਹੁਤ ਵਧੀਆ ਕਲਰ ਆ। ਰੇਟ ਉਹੀ ਰਹੂਗਾ, ਸਿਰਫ ਔਰ ਸਿਰਫ 600 ਦਾ ਇੱਕ ਸੂਟ ਜੀ। ਕਲਰ ਡਿਜ਼ਾਈਨ ਦੇਖੋ ਕਿੱਡੇ ਸ਼ਾਨਦਾਰ ਪੀਸ ਨੇ, ਬਹੁਤ ਸ਼ਾਨਦਾਰ ਪੀਸ ਆ। ਜਲਦੀ ਤੋਂ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਅਗਲਾ ਡਿਜ਼ਾਈਨ ਦੇਖੋ ਜੀ ਇਹਦਾ ਹੁਣ ਅੱਗੇ। ਆ ਲਓ ਜੀ, ਕਲਰ ਨਿਓਨ ਸ਼ੇਡ ਆ ਗਿਆ ਜੀ। ਪ੍ਰਿੰਟਿੰਗ ਦੇਖੋ ਕਿੱਡੀ ਸ਼ਾਨਦਾਰ ਪ੍ਰਿੰਟਿੰਗ ਆ, ਬ੍ਰਾਂਡ ਨਾਲ ਲੱਗੇ ਹੋਏ ਨੇ, ਪ੍ਰਿੰਟਡ ਪੀਸ ਹੈ, ਡਿਜੀਟਲ ਪ੍ਰਿੰਟ ਹੈ। ਰੇਟ ਰਹੂਗਾ ਸਿਰਫ ਇੱਕ ਸੂਟ 600 ਦਾ ਜੀ, ਦੋ ਸੂਟ 1100 ਦੇ। ਆ ਲਓ ਜੀ, ਕਲਰ ਦੇਖੋ, ਬਾਟਲ ਗ੍ਰੀਨ ਸ਼ੇਡ, ਕਿਆ ਬਾਤ ਹੈ, ਕਲਰ ਕਿੰਨੇ ਸ਼ਾਨਦਾਰ ਰੰਗ ਨੇ ਜੀ ਸਾਰੇ ਦੇ ਸਾਰੇ। ਆ ਲਓ ਜੀ, ਬਰਾਊਨ ਕਲਰ, ਪ੍ਰਿੰਟਿੰਗ ਦੇਖੋ ਕਿੰਨੀ ਸ਼ਾਨਦਾਰ ਆ। ਵੀਡੀਓ ਮੇਰੀ ਛੋਟੀ ਜਿਹੀ ਰਹਿੰਦੀ ਹੈ, ਜ਼ਿਆਦਾ ਲੰਬੀ ਵੀਡੀਓ ਨਹੀਂ ਰਹਿੰਦੀ। ਨਾਲ ਨਾਲ ਲਾਈਕ ਤੇ ਸ਼ੇਅਰ ਜ਼ਰੂਰ ਕਰੀ ਜਾਓ। ਆਲ ਓਵਰ ਸੂਟਾਂ ਦੀ ਵੀਡੀਓ ਕਸਟਮਰ ਦੀ ਡਿਮਾਂਡ ਤੇ ਲੈ ਕੇ ਆਇਆ ਮੈਂ। ਆ ਲਓ ਜੀ, ਨੇਵੀ ਬਲੂ ਕਲਰ ਆ ਗਿਆ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਆ ਗਏ ਜੀ, ਬਹੁਤ ਵਧੀਆ ਪੀਸ ਨੇ। ਨੇਵੀ ਬਲੂ ਕਲਰ, ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ ਜੀ। ਚਾਰ ਰੰਗ ਦਾ ਸੈੱਟ ਸੀ, ਚਾਰੇ ਰੰਗ ਦਿਖਾ ਤੇ। ਆ ਲਓ ਜੀ, ਯੈਲੋ ਕਲਰ ਆ ਗਿਆ ਜੀ, mustard yellow, pure cambric cotton. Rate ਉਹੀ ਰਹੂਗਾ ਜੀ, 600 ਰੁਪਏ ਦਾ ਇੱਕ, ਦੋ ਸੂਟ ਲਓਗੇ ਜੀ 1100 ਰੁਪਏ ਦੇ। Courier all over India free. ਆ ਲਓ ਜੀ, ਪੀਸ ਦੇਖੋ, bottle green shade, yellow shade, neon shade ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਸ਼ੇਡ ਨੇ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਦੇਖੋ ਕਿੱਡਾ ਸ਼ਾਨਦਾਰ ਆ, ਨਿਓਨ ਸ਼ੇਡ ਔਰ ਪ੍ਰਿੰਟਿੰਗ ਵੀ ਲਾਜਵਾਬ, ਪਿਓਰ ਕੈਮਰਿਕ ਕਾਟਨ, ਪਿਓਰ ਕੱਪੜੇ ਨੇ ਸਾਰੇ ਦੇ ਸਾਰੇ। ਸਿਰਫ 600 ਰੁਪਏ ਦਾ ਇੱਕ ਜੀ, ਦੋ ਸੂਟ 1100 ਰੁਪਏ ਦੇ ਜੀ। ਕੱਪੜਾ ਜਾਊਗਾ, ਯਾਦ ਕਰੋਗੇ ਵੀ ਕੱਪੜਾ ਆਇਆ ਸੀ ਮੇਰੇ ਕੋਲੇ। ਬਹੁਤ ਸ਼ਾਨਦਾਰ ਪੀਸ ਹੈ। ਛੇਤੀ ਤੋਂ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਲਓ ਜੀ, ਪ੍ਰਿੰਟਿੰਗ ਦੇਖੋ, ਪਿਓਰ ਕੈਮਰਿਕ ਕਾਟਨ ਜੀ। ਇਹ 100% ਪਿਓਰ ਕਾਟਨ ਦੇ ਸੂਟ ਨੇ, ਕਲਰ ਫਾਸਟ ਰਹਿਣਗੇ, ਕੋਈ ਕੰਪਲੇਂਟ ਨਹੀਂ ਕਿਸੇ ਵੀ ਤਰ੍ਹਾਂ ਦੀ। ਡਿਜੀਟਲ ਪ੍ਰਿੰਟ ਹੈ, ਰੇਟ ਰਹੂਗਾ ਸਿਰਫ ਤੇ ਸਿਰਫ 600 ਰੁਪਏ ਦਾ ਇੱਕ ਜੀ, ਤੇ ਦੋ ਸੂਟ ਮਿਲਣਗੇ 1100 ਰੁਪਏ ਦੇ। ਕੋਰੀਅਰ ਫ੍ਰੀ ਰਹੂਗਾ, ਕੋਰੀਅਰ ਦਾ ਕੋਈ ਪੈਸਾ ਨਹੀਂ। ਲਓ ਜੀ, ਮਜੰਟਾ ਕਲਰ ਆ ਗਿਆ। ਪਹਿਲਾਂ ਬਰਾਊਨ ਕਲਰ ਸੀਗਾ, ਮਜੰਟਾ ਕਲਰ ਜੀ। ਰੇਟ ਰਹੂਗਾ ਸਿਰਫ ਇੱਕ ਸੂਟ 600 ਦਾ, ਦੋ ਸੂਟ ਮਿਲਣਗੇ ਜੀ 1100 ਰੁਪਏ ਦੇ। ਯੈਲੋ ਕਲਰ ਜੀ, ਕਿਆ ਬਾਤ ਹੈ! ਕਲਰ ਦੇਖੋ ਕਿੱਡੇ ਸ਼ਾਨਦਾਰ ਨੇ, ਬਹੁਤ ਸ਼ਾਨਦਾਰ ਪੀਸ ਹੈ। ਕਿਆ ਬਾਤ ਹੈ! ਪੀਸ ਦੇਖੋ ਕਿੱਡੇ ਸ਼ਾਨਦਾਰ ਹੈ। ਇੱਕ ਡਿਜ਼ਾਈਨ ਤੁਹਾਨੂੰ ਮੈਂ ਸੂਟ ਦੁਪੱਟੇ ਦਾ ਵੀ ਦਿਖਾਊਂਗਾ। ਕਲਰ ਦੇਖੋ ਕਿੱਡਾ ਸ਼ਾਨਦਾਰ। ਇਹ ਤੁਹਾਨੂੰ ਮਿਲੂਗਾ ਜੀ ਇੱਕ ਸੂਟ 600 ਦਾ, ਦੋ ਸੂਟ 550 ਦਾ। ਨੈਕਸਟ ਆਰਟੀਕਲ ਦਿਖਾਊਂਗਾ। देखिए, नेक्स्ट आर्टिकल देखिए, पीस है मुमताज आर्ट के, प्योर COTTON के सूट है, पाकिस्तानी स्टाइल सूट बनेंगे, पूरी लेंथ के सूट है। देखिए, नेक के ऊपर आपको बहुत शानदार एम्ब्रॉयडरी मिलेगी, डिजिटल प्रिंटिंग रहेगी और साथ में दुपट्टा दिखाऊंगा मैं आपको, COTTON का ही, मसलिन का मिलेगा जी दुपट्टा। ये देखिए दुपट्टा, COTTON मसलिन है, बहुत सॉफ्ट कपड़ा, डिजिटल दुपट्टा। रेंज रहेगी सिर्फ 795 रुपए। आफ्टर स्टिचिंग देखिए इस तरह मिलेंगे आपको, ब्रांडेड सूट मिलेंगे, कोई दूसरा पीस नहीं मिलेगा। जो भी दिखाऊंगा ब्रांडेड दिखाऊंगा। 795 रुपए, कलर डिजाइन सारे ही लाजवाब। क्या बात है! पीस देखिए जरा, लेमन शेड का पीस है। प्रिंटिंग देखिए कितनी खूबसूरत प्रिंटिंग, पूरे नेक के ऊपर एम्ब्रॉयडरी है जी। और देखिए डिजिटल प्रिंटिंग है, पैनल बना हुआ है, एम्ब्रॉयडरी दिखा दीजिए पास से कस्टमर को। बहुत शानदार पीस है, जल्दी स्क्रीनशॉट लेके भेज देना। नंबर मेरे आपकी स्क्रीन के ऊपर, लिमिटेड पीस है मेरे पास, सिर्फ 795 रुपए। और मल COTTON का पूरा लंबा चौड़ा मिलेगा जी दुपट्टा, मसलिन COTTON है ये, सॉफ्ट वाला जो दुपट्टा था ना COTTON का, मसलिन विस्कोस COTTON, ये देखिए दुपट्टा। रेंज रहेगी सिर्फ 795 जी। आफ्टर स्टिचिंग देखिए जी इस तरह से बनेगा। बस जल्दी से जल्दी स्क्रीनशॉट लेके भेज दीजिए, नंबर मेरे आपकी स्क्रीन के ऊपर। लो जी, ब्लैक कलर आ गया, कलर देखिए कितने शानदार आए हैं इसमें। ब्रांडेड आर्टिकल है सारे के सारे, मुमताज आर्ट के पीस है, नेक के ऊपर पूरी एम्ब्रॉयडरी है जी, खूबसूरत पीस, सिर्फ 795 रुपए जी। Courier all over India free, कोई एक्स्ट्रा चार्जेज नहीं। और ये देखिए जी दुपट्टा, खूबसूरत दुपट्टा, मल COTTON का दुपट्टा, डिजिटल प्रिंटिंग है सारी दुपट्टे के ऊपर, पूरा लंबा चौड़ा दुपट्टा रहेगा, कोई छोटा दुपट्टा नहीं रहेगा। आफ्टर स्टिचिंग देखिए जी इस तरह से बनेगा, बहुत शानदार पीस है। लो जी, क्रीम कलर के ऊपर प्रिंटिंग आ गई जी, क्रीम के साथ पीच कलर, क्या बात है। पीस देखिए, पीच कलर, पैनल सारा क्रीम कलर का बना हुआ है, नेक के ऊपर एम्ब्रॉयडरी, एम्ब्रॉयडरी भी बहुत शानदार है, खूबसूरत पीस है। आपको स्नैप दिखाऊंगा ना तो आप देखोगे पीस इतने वाला पीस नहीं है, कम से कम भी ऐसे लगेगा जैसे 1200-1300 वाला पीस होता है, सिर्फ 795 रुपए जी। लो जी दुपट्टा देखिए जरा, खूबसूरत दुपट्टा, सिर्फ 795 रुपये। आफ्टर स्टिचिंग देखिए जी, इस तरह से बनेगा। बस जल्दी से जल्दी स्क्रीनशॉट लेके भेज दीजिए, नंबर मेरे आपकी स्क्रीन के ऊपर। कलर डिजाइन सारे ही लाजवाब। क्या बात है, कलर देखिए जरा, कितने खूबसूरत कलर आ रहे हैं सारे के सारे। पीस देखिए पहले तो, सारे पीसों के ऊपर नेक के ऊपर एम्ब्रॉयडरी है जी, डिजिटल प्रिंटिंग है। टैग देखिए, मुमताज आर्ट का साथ में टैग लगा हुआ। ब्रांडेड आर्टिकल है, प्योर कॉटन के सूट है सारे के सारे। लो जी, देखिए दुपट्टा, सिर्फ 795 जी। कलर डिजाइन बहुत शानदार। आधी वीडियो आज पंजाबी में बनी है, आधी हिंदी में। ये देखिए दुपट्टा, क्या बात है, खूबसूरत पीस। ਲਓ ਜੀ, ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ ਮੈਨੂੰ, ਨੰਬਰ ਮੇਰੇ ਤੁਹਾਡੀ ਸਕਰੀਨ ਤੇ ਜੀ। ਆ ਲਓ ਜੀ, ਦੇਖੋ ਪੀਸ, ਗ੍ਰੇ ਕਲਰ ਆ ਗਿਆ, ਲਾਈਟ ਗ੍ਰੇ ਕਲਰ। ਦੁਪੱਟਾ ਦਿਖਾਊਂਗਾ ਤੁਹਾਨੂੰ, ਬਹੁਤ ਸ਼ਾਨਦਾਰ ਦੁਪੱਟਾ। ਮੁਮਤਾਜ ਆਰਟ ਦੇ ਪੀਸ ਨੇ, ਬ੍ਰਾਂਡ ਸਭ ਦੇ ਉੱਪਰ ਲੱਗੇ ਹੋਏ ਨੇ। ਨੈਕ ਦੇ ਉੱਪਰ ਕਢਾਈ ਆ, ਮਲ COTTON ਦਾ ਦੁਪੱਟਾ। ਲਓ ਜੀ, ਪੂਰਾ ਲੰਬਾ ਚੌੜਾ ਦੁਪੱਟਾ ਔਰ ਡਿਜੀਟਲ ਪ੍ਰਿੰਟ ਵਾਲਾ ਦੁਪੱਟਾ, ਸਿਰਫ ਔਰ ਸਿਰਫ 795 ਜੀ। ਆਫਟਰ ਸਟਿਚਿੰਗ ਦੇਖੋ ਜੀ, ਇਸ ਤਰ੍ਹਾਂ ਬਣੂਗਾ। ਆ ਲਓ ਜੀ, ਹੁਣ ਆਇਆ ਕਲਰ ਦੇਖੋ, ਕਿੱਡਾ ਸ਼ਾਨਦਾਰ ਕਲਰ ਆ ਗਿਆ ਜੀ। ਵਾਹ ਬਈ ਵਾਹ, ਸਿਰਫ 795। ਨੈਕ ਤੇ ਕਢਾਈ ਦੇਖੋ, ਕਿੱਡੀ ਸ਼ਾਨਦਾਰ ਕਢਾਈ ਕੀਤੀ ਹੋਈ ਹੈ। ਪੂਰੀ ਲੈਂਥ ਦੇ ਸੂਟ ਨੇ, ਖੂਬਸੂਰਤ ਪੀਸ, ਸਿਰਫ 795 ਜੀ, 795। ਆ ਲਓ ਜੀ ਦੁਪੱਟਾ, ਬਹੁਤ ਸੋਹਣੇ ਸੋਹਣੇ ਦੁਪੱਟੇ ਜੀ। ਸੂਟਾਂ ਦੇ ਕਲਰ ਦੇਖੋ ਕਿੰਨੇ ਸ਼ਾਨਦਾਰ ਆ, ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਆ ਲਓ ਜੀ, ਆਫਟਰ ਸਟਿਚ ਦੇਖੋ ਇਸ ਤਰ੍ਹਾਂ ਬਣੂਗਾ। ਕਲਰ ਆ ਗਿਆ ਜੀ ਮੈਰੂਨ। ਬਸ ਛੇਤੀ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਕਲਰ ਡਿਜ਼ਾਈਨ ਸਾਰੇ ਹੀ ਲਾਜਵਾਬ। ਪੀਸ ਦੇਖੋ ਕਿੱਡਾ ਸ਼ਾਨਦਾਰ ਆ ਔਰ ਪ੍ਰਿੰਟਿੰਗ ਦੇਖੋ, ਮਲਟੀ ਸ਼ੇਡ ਪ੍ਰਿੰਟਿੰਗ ਹੈ ਸਾਰੀ ਦੀ ਸਾਰੀ। ਨੈਕ ਦੇ ਉੱਪਰ ਕਢਾਈ। ਦੁਪੱਟਾ ਦਿਖਾਊਂਗਾ ਤੁਹਾਨੂੰ, ਪੂਰਾ ਲੰਬਾ ਚੌੜਾ ਦੁਪੱਟਾ ਔਰ ਬ੍ਰਾਂਡਡ ਪੀਸ ਨੇ ਸਾਰੇ, ਮੁਮਤਾਜ ਆਰਟ ਦੇ ਪੀਸ ਨੇ। ਆ ਲਓ ਜੀ ਦੁਪੱਟਾ, ਸਿਰਫ 795। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਹੈ ਜੀ। ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਦੇ ਉੱਪਰ। ਹੁਣ ਮਿਲਾਂਗੇ ਛੇਤੀ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।